ਪੰਜਾਬ ਸਰਕਾਰ ਦੇ ਵੱਲੋਂ ਅਤੀ ਆਧੁਨਿਕ ਸਹੂਲਤਾਂ ਨਾਲ ਲੈਸ ਅਠਵੰਜਾ ਐਂਬੂਲੈਂਸਾਂ ਸਿਹਤ ਵਿਭਾਗ ਦੇ ਸਪੁਰਦ ਕੀਤੀਆਂ ਗਈਆਂ ਨੇ। ਇਸ ਬਾਰੇ ਜਾਣਕਾਰੀ ਦਿੰਦਿਆਂ ਸਿਹਤ ਮੰਤਰੀ ਬਲਬੀਰ ਸਿੰਘ ਨੇ ਦੱਸਿਆ, ਉਹਨਾਂ ਦੱਸਿਆ ਕਿ ਇਹਨਾਂ ਐਂਬੂਲੈਂਸਾਂ ਵਿੱਚ ਲਾਈਫ ਸਪੋਰਟ ਦੀਆਂ ਸਾਰੀਆਂ ਸਹੂਲਤਾਂ ਮੌਜੂਦ ਨੇ। ਇਸ ਤੋਂ ਇਲਾਵਾ ਉਹਨਾਂ ਨੇ ਦੱਸਿਆ ਕਿ ਪੰਜਾਬ ਸਿਹਤ ਵਿਭਾਗ ਦੇ ਕੋਲ ਪੱਚੀ ਐਂਬੂਲੈਂਸਾਂ ਅਜਿਹੀਆਂ ਨੇ ਜਿਨ੍ਹਾਂ ਦੇ ਵਿੱਚ ਕਿ ਐਡਵਾਂਸ ਲਾਈਫ ਸਪੋਰਟ ਸਹੂਲਤਾਂ ਸ਼ਾਮਲ ਨੇ। ਉਹਨਾਂ ਨੇ ਦੱਸਿਆ ਕਿ ਇਹ ਜੋ ਨਵੀਆਂ ਐਂਬੂਲੈਂਸਾਂ ਨੇ, ਇਹ ਹਰ ਐਂਬੂਲੈਂਸ ਦੇ ਉੱਤੇ ਚੌਵੀ ਤੋਂ ਪੱਚੀ ਲੱਖ ਰੁਪਏ ਦੀ ਲਾਗਤ ਆਈ ਹੈ। ਉੱਥੇ ਹੀ ਉਹਨਾਂ ਨੇ ਦੱਸਿਆ ਕਿ ਗੋਲਡਨ ਆਵਰਸ ਦੇ ਵਿੱਚ ਮਰੀਜ਼ਾਂ ਦੇ ਲਈ ਇਹ ਕਾਫੀ ਮਦਦਗਾਰ ਸਾਬਤ ਹੋਵੇਗੀ।
ਤੋਂ ਪੁਰਾਣੀਆਂ ਉਹਨਾਂ ਨੂੰ ਸਾਰਿਆਂ ਨੂੰ ਰਿਪਲੇਸ ਕਰ ਰਹੇ ਹਾਂ, ਕਿਉਂਕਿ ਬਿਲਕੁਲ ਬ੍ਰੈਂਡ ਨਿਊ ਹੈ। ਐਂਬੂਲੈਂਸ ਦੀ ਰਿਲਾਇਬਿਲਿਟੀ ਬਹੁਤ ਜ਼ਰੂਰੀ ਹੈ, ਕਿਉਂਕਿ ਉਹਨੇ ਕ੍ਰਿਟੀਕਲੀ ਸਿੱਕ ਪੇਸ਼ੈਂਟ, ਚਾਹੇ ਉਹ ਇੰਜਰਡ ਹੋਵੇ, ਹਾਰਟ ਅਟੈਕ ਹੋਵੇ, ਸਟ੍ਰੋਕ ਹੋਵੇ ਜਾਂ ਹੋਰ ਕਿਸੇ ਨੂੰ ਕੋਈ ਸਨੇਕ ਬਾਈਟ ਜਾਂ ਪੋਇਜ਼ਨਿੰਗ ਹੋ ਜਾਏ, ਜਿਹਦੀ ਜਿਹਦੇ ਵਾਸਤੇ ਉਹਦੀ ਮਤਲਬ ਕੱਲ ਮਿੰਟਾਂ ਦੀ ਹੁੰਦੀ ਹੈ, ਕਈ ਵਾਰੀ ਸਕਿੰਟਾਂ ਦੀ ਹੁੰਦੀ ਆ, ਤੇ ਉਹਦੇ ਵਿੱਚ ਸਾਰੀ ਏਡ ਵੀ ਹੋਵੇ। ਜਿਵੇਂ ਇਹਦੇ ਵਿੱਚ ਆਕਸੀਜਨ ਵੀ ਹੈ, ਮੈਡੀਕਲ ਸਪਲਾਈਜ਼ ਵੀ ਹੈ, ਡਿਬਰੀ ਡੀਫਿਬਰੀਲੇਟਰ ਕਹਿੰਦੇ ਆ ਉਹ ਹੈ, ਰਿਸੈਸਿਟੇਸ਼ਨ ਕਿੱਟ ਹੈ, ਅੰਬੋ ਬੈਗ ਹੈ, ਜਿੰਨੀ ਵੀ ਉਹਨੂੰ ਮਤਲਬ ਐਮਰਜੈਂਸੀ ਇਕਵਿਪਮੈਂਟ ਚਾਹੀਦੀ ਹੁੰਦੀ ਸਾਰੀ ਹੈ। ਸਿਰਫ ਐਡਵਾਂਸ ਲਾਈਫ ਸਪੋਰਟ ਨਾਲੋਂ ਇਹਦੇ 'ਚ ਇਹ ਫਰਕ ਹੈ ਕਿ ਇਹਦੇ 'ਚ ਵੈਂਟੀਲੇਟਰ ਜਿਹੜਾ ਆਪਾਂ ਮਤਲਬ ਮਤਲਬ ਮੈਨੂਅਲੀ ਕਰਨਾ ਪਏਗਾ, ਜਿਹਨੂੰ ਅਸੀਂ ਅੰਬੋ ਬੈਗ ਕਹਿੰਦੇ ਆ, ਜਿੰਨੀ ਦੇਰ ਉਹ ਹਸਪਤਾਲ ਨਹੀਂ ਪਹੁੰਚ ਜਾਂਦਾ, ਬਟ ਇਹਦੇ ਨਾਲ ਹਸਪਤਾਲ ਪਹੁੰਚਾਇਆ ਜਾ ਸਕਦਾ। ਜਿਹੜੀਆਂ ਐਡਵਾਂਸ ਲਾਈਫ ਸਪੋਰਟ ਵਾਲੀਆਂ ਸਾਡੇ ਕੋਲੇ ਪੱਚੀ ਆਲਰੇਡੀ ਹੈਗੀਆਂ, ਹਰ ਜ਼ਿਲ੍ਹੇ ਦੇ ਵਿੱਚ ਇੱਕ ਹੈ, ਤੇ ਦੋ ਜਿਹੜੀਆਂ ਸਪੈਸ਼ਲ ਵੀਆਈਪੀ ਵਾਸਤੇ ਹੈਗੀਆਂ ਉਹ ਸਾਡੇ ਕੋਲ ਆਲਰੇਡੀ ਹੈ, ਮੈਡੀਕਲ ਕਾਲਜ ਕੋਲ ਆਪਣੀਆਂ ਹੈ। ਸੋ ਇਹ ਬੇਸਿਕ ਲਾਈਫ ਸਪੋਰਟ ਹੈ। ਐਂਬੂਲੈਂਸ ਦੀ ਰਿਲਾਇਬਿਲਿਟੀ ਹੋਏਗੀ, ਜਿਹੜਾ ਗੋਲਡਨ ਆਰ ਹੈ, ਜਿਵੇਂ ਤੁਸੀਂ ਜਾਣਦੇ ਹੋ ਕਿ ਉਸ ਪੀਰੀਅਡ ਦੇ ਵਿੱਚ ਉਹਨਾਂ ਨੂੰ ਮੈਡੀਕਲ ਏਡ ਦੇ ਕੇ ਫਿਰ ਉਹਨਾਂ ਨੂੰ ਹਸਪਤਾਲ ਪਹੁੰਚਾਉਣਾ ਨੀਅਰੈਸਟ ਹਸਪਤਾਲ। ਇਹ ਤਕਰੀਬਨ ਜਿਹੜੀ ਹਰ ਐਂਬੂਲੈਂਸ ਹੈ ਇਹਦੀ ਚੌਵੀ ਕੁ ਲੱਖ, ਜਿਹੜੀ ਚੌਵੀ ਸਵਾ ਚੌਵੀ ਲੱਖ ਦੀ ਕੋਸਟ ਹੈਗੀ ਹੈ ਜੀ। ਇਹ ਮੇਰਾ ਖਿਆਲ ਜਿਹੜੀ ਟੋਟਲ ਜਿਹੜੀਆਂ ਹੈਗੀਆਂ ਅਠਵੰਜਾ ਹੈ, ਤੇ ਇੱਕ ਚੌਵੀ ਪੱਚੀ ਲੱਖ ਦੀ ਇੱਕ ਹੈਗੀ ਹੈ ਜੀ। ਕਿ ਅਸੀਂ ਇੱਕ ਤਾਂ ਸਟੇਟ ਲੈਵਲ ਤੇ ਜਿਹੜਾ ਮੋਨੀਟਰਿੰਗ ਸੈੱਲ ਹੈ ਉਹ ਬਣਾਇਆ ਸੀ, ਜਿਹੜਾ ਸਰਵੇਲੈਂਸ ਸੈੱਲ ਹੈ, ਜਿਹਦੇ ਵਿੱਚ ਸਾਡੇ ਡੀਐਚਐਸ ਡਾਇਰੈਕਟਰ, ਮਤਲਬ ਦੋਨੋਂ ਡਾਇਰੈਕਟੋਰੇਟ ਹੈਲਥ ਸਰਵਿਸਿਜ਼ ਤੇ ਮੈਡੀਕਲ ਐਜੂਕੇਸ਼ਨ ਦਾ, ਸਾਡੇ ਸੈਕਟਰੀਜ਼ ਤੇ ਮਿਨਿਸਟਰ ਲੈਵਲ ਦੇ ਉੱਤੇ ਜਿਹੜੀ ਮੀਟਿੰਗ ਕਰਾਈ ਸੀ ਸੀਐਮ ਸਾਹਿਬ ਨੇ। ਤੇ ਇਸੇ ਤਰ੍ਹਾਂ ਸਾਰੇ ਡਿਪਾਰਟਮੈਂਟ ਹੈ ਜੀ, ਉਹਦੇ ਵਿੱਚ ਵਾਟਰ ਸਪਲਾਈ ਸੈਨੀਟੇਸ਼ਨ, ਉਹਦੇ ਵਿੱਚ ਜਿਹੜੇ ਦੂਜੇ ਡਿਪਾਰਟਮੈਂਟ ਹੈਗੇ ਆ ਜੀ, ਰੂਰਲ ਡਿਵੈਲਪਮੈਂਟ ਪੰਚਾਇਤ ਜਿਨ੍ਹਾਂ ਨੇ ਪਾਣੀ ਦੇਣਾ ਪੀਣ ਲਈ, ਵਾਟਰ ਸਪਲਾਈ ਸੈਨੀਟੇਸ਼ਨ ਜਿਨ੍ਹਾਂ ਨੇ ਪਾਣੀ ਦੇਣਾ, ਔਰ ਅਰਬਨ ਲੋਕਲ ਬਾਡੀ ਜਿਹਦੇ ਵਿੱਚ ਬੇਸਿਕਲੀ ਮਿਊਨਿਸਪਲ ਕਾਰਪੋਰੇਸ਼ਨ ਤੇ ਮਿਊਨਿਸਪਲ ਕਮੇਟੀਜ਼ ਆ, ਬਟ ਉਹਦੇ 'ਚ ਜਿਹੜੇ ਪੁੱਡਾ ਜਾਂ ਜਿਹਨੂੰ ਆਪਾਂ ਕਹਿੰਦੇ ਹਾਂ ਗਮਾਡਾ ਜਾਂ ਪੀਡੀਏ ਜਾਂ ਜਿਹੜੇ ਤੁਹਾਡੇ ਬੀਡੀਏ ਵਗੈਰਾ, ਉਹ ਸਾਰੇ ਆ ਜਾਂਦੇ ਉਹਦੇ ਵਿੱਚ, ਉਹ ਵੀ ਆਉਂਦੇ ਆ ਜੀ ਇਹਦੇ ਵਿੱਚ, ਉਹਨਾਂ ਨੂੰ ਮੈਂਬਰ ਬਣਾਇਆ। ਇਸੇ ਤਰ੍ਹਾਂ ਕਈ ਜਗ੍ਹਾ ਤੇ ਇੰਪਰੂਵਮੈਂਟ ਟਰਸਟ ਦੀਆਂ ਕਾਲੋਨੀਜ਼ ਹੈਗੀਆਂ, ਜਿੰਨੀਆਂ ਵੀ ਅਰਬਨ ਲੋਕਲ ਬਾਡੀਜ਼ ਹੈਗੀਆਂ, ਉਹ ਡਿਸਟ੍ਰਿਕਟ ਲੈਵਲ ਦੇ ਉੱਤੇ ਜਿਹੜਾ ਹੈਗਾ ਉਹ ਡਿਪਟੀ ਕਮਿਸ਼ਨਰ ਉਹਦੇ ਉਹਦੇ ਚੇਅਰਮੈਨਸ਼ਿਪ ਵਿੱਚ ਜਿਹੜਾ ਸਿਵਲ ਸਰਜਨ ਹੈ ਉਹ ਕੋਆਰਡੀਨੇਟਰ ਹੈ, ਤੇ ਉਹ ਸਾਰਾ ਡਾਟਾ ਕਲੈਕਸ਼ਨ ਵੀ ਕਰਦੇ ਆ ਜੀ, ਉਹਦੀ ਰੈਗੂਲਰ ਮੋਨੀਟਰਿੰਗ ਕਰਦੇ ਆ। ਜਿਹੜੀ ਵਾਟਰ ਸਪਲਾਈ ਹੈ ਔਰ ਉਹਦੀ ਰੈਗੂਲਰ ਟੈਸਟਿੰਗ ਆ, ਜਿਹੜੀ ਮਤਲਬ ਪਹਿਲਾਂ ਟੈਸਟ ਕਰਨੀ ਆ ਪ੍ਰੋਫੀਲੈਕਟਿਕ ਜਾਂ ਸੇਫ ਸਾਈਡ ਵਾਸਤੇ, ਉਹ ਸਾਰੀ ਜਿਹੜੀ ਹੈਗੀ ਆ urban local bodies, rural local bodies ਤੇ ਵਾਟਰ ਸਪਲਾਈ ਸੈਨੀਟੇਸ਼ਨ ਨੇ ਕਰਨੀ ਆ। ਜਦੋਂ ਕਿਤੇ ਡਾਇਰੀਆ ਦੇ ਪੇਸ਼ੈਂਟਸ ਆ ਜਾਂਦੇ ਆ, ਫਿਰ ਹੈਲਥ ਡਿਪਾਰਟਮੈਂਟ ਵੀ ਚੈਕਿੰਗ ਕਰਦਾ, ਉਹ ਅਸੀਂ ਕਰ ਰਹੇ ਹਾਂ। ਸਾਡੀਆਂ ਟੀਮਾਂ ਬਣੀਆਂ ਹੋਈਆਂ, ਐਮਰਜੈਂਸੀ ਰਿਸਪੌਂਸ ਟੀਮਾਂ ਬਣੀਆਂ ਹੋਈਆਂ, ਹਸਪਤਾਲਾਂ ਦੇ ਵਿੱਚ ਬੈੱਡ ਰਿਜ਼ਰਵ ਕੀਤੇ ਹੋਏ ਆ ਜੀ।
ਮੈਂ ਕੱਲ੍ਹ ਜਾ ਕੇ ਆਇਆ ਆਪਣੇ ਮੈਡੀਕਲ ਕਾਲਜ ਦੇ ਵਿੱਚ, ਮੈਡੀਕਲ ਕਾਲਜ ਦਾ ਡਾਟਾ ਵੀ ਸਾਰਾ ਕੰਪਾਈਲ ਕਰ ਰਹੇ ਹਾਂ, ਆਪਸ 'ਚ ਉਹਨਾਂ ਦੀ ਜਿਹੜੀ ਲਿੰਕੇਜਸ ਕਰ ਰਹੇ ਹਾਂ, ਮਲਟੀ ਸੈਕਟੋਰਲ ਕੋਆਰਡੀਨੇਸ਼ਨ। ਇਹ ਸਾਡਾ ਪਹਿਲਾ ਅਟੈਂਪਟ ਹੈ ਕਿ ਅਸੀਂ ਪਹਿਲਾਂ ਕੀ ਕਰਦੇ ਸੀ, ਅਸੀਂ ਇਲਾਜ ਤਾਂ ਕਰਦੇ ਸੀ, ਕਲੋਰੀਨ ਦੀਆਂ ਗੋਲੀਆਂ ਵੀ ਦਿੰਦੇ ਸੀ। ਅਸੀਂ ਉਹਨਾਂ ਦੇ ਚੋਂ ਇੱਕ ਦੋ ਤਿੰਨ ਸਟੈਪ ਅੱਗੇ ਜਾ ਕੇ ਨਾ ਜੀ, ਕਿ ਜੇ ਕਿਤੇ ਕੋਲਰਾ ਹੈ ਤਾਂ ਲੱਭਣਾ ਹੈ ਕਿ ਮਿਕਸਿੰਗ ਹੋਈ ਕਿੱਥੇ ਆ। ਉਹ ਜਿਵੇਂ ਪਟ- ਅਸੀਂ ਬਡੂੰਗਰ ਦੇ ਸਾਡੇ ਜਿਹੜਾ ਝਿੱਲ ਦੇ ਵਿੱਚ ਸੀਗਾ ਜੀ, ਇੱਕ ਜਿਹੜੀ ਸੀਵਰੇਜ ਦੀ ਲਾਈਨ ਦੇ ਵਿੱਚੋਂ ਕ੍ਰਾਸ ਕਰਦੀ ਸੀ ਜਿਹੜੀ ਪ- ਪੀਣ ਵਾਲੇ ਪਾਣੀ ਦੀ ਪਾਈਪ, ਉਹਨੂੰ ਬਾਹਰ ਕੱਢਿਆ। ਇਸੇ ਤਰ੍ਹਾਂ ਜਿਹੜਾ ਕੱਲ੍ਹ ਮੈਂ ਗਿਆ ਸੀ ਨਿਊ ਯਾਦਵਿੰਦਰਾ ਕਾਲੋਨੀ 'ਚ, ਇਹ, ਅ, ਉਹਦੇ 'ਚ ਕਪੂਰਥਲੇ 'ਚ ਸੁੰਦਰ ਨਗਰ 'ਚ ਉਹ ਕਰ ਰਹੇ ਆ, ਉਹਨਾਂ ਨੇ ਲੱਭ ਲਿਆ ਹੈਗਾ ਫਾਲਟ ਜਿੱਥੋਂ ਆਇਆ ਉਹ। ਤੇ ਇਸੇ ਤਰ੍ਹਾਂ ਜੈਤੋ ਦੇ ਵਿੱਚ ਫਾਲਟ ਲੱਭ ਕੇ ਫਾਲਟ ਫਿਕਸਿੰਗ ਕਰਨੀ ਆ ਤੇ ਇਮੀਡੀਏਟ ਇਮੀਡੀਏਟਲੀ ਜਿਹੜਾ ਹੈਗਾ ਉਹਨਾਂ ਨੂੰ ਜਿਹੜਾ ਹੈਗਾ ਪੋਰਟੇਬਲ ਵਾਟਰ ਦੇਣਾ ਫਰੋਮ ਆਲਟਰਨੇਟ ਸੋਰਸ।
ਉੱਥੇ ਹੀ ਸਿਹਤ ਮੰਤਰੀ ਨੇ ਦੱਸਿਆ ਕਿ ਡਾਇਰੀਆ ਅਤੇ ਹੈਜੇ ਦੇ ਵਧਦੇ ਮਾਮਲਿਆਂ ਨੂੰ ਦੇਖਦਿਆਂ ਹੋਇਆਂ ਸਟੇਟ ਲੈਵਲ ਤੇ ਸਰਵੀਲੈਂਸ ਸੈੱਲ ਬਣਾਇਆ ਗਿਆ ਹੈ, ਜਿਸ ਦੇ ਵਿੱਚ ਕਿ ਪੰਜਾਬ ਸਰਕਾਰ ਦੇ ਸਾਰੇ ਹੀ ਡਿਪਾਰਟਮੈਂਟਾਂ ਦੇ ਅਧਿਕਾਰੀਆਂ ਨੂੰ ਸ਼ਾਮਲ ਕੀਤਾ ਗਿਆ ਹੈ। ਉਹਨਾਂ ਨੇ ਦੱਸਿਆ ਕਿ ਇਸ ਦੇ ਲਈ ਐਮਰਜੈਂਸੀ ਰਿਸਪੌਂਸ ਟੀਮਾਂ ਬਣਾਈਆਂ ਗਈਆਂ ਨੇ ਤਾਂ ਜੋ ਮਲਟੀ ਸੈਕਟੋਰਲ ਕੋਆਰਡੀਨੇਸ਼ਨ ਕੀਤੀ ਜਾ ਸਕੇ। ਉਹਨਾਂ ਨੇ ਕਿਹਾ ਕਿ ਕਿਸੇ ਇਲਾਕੇ ਦੇ ਵਿੱਚ ਜੇਕਰ ਹੈਜਾ ਜਾਂ ਡਾਇਰੀਆ ਫੈਲਦਾ ਹੈ ਤਾਂ ਉਸ ਇਲਾਕੇ ਦੇ ਵਿੱਚ ਕਿਸ ਵਜ੍ਹਾ ਦੇ ਨਾਲ ਇਹ ਡਾਇਰੀਆ ਫੈਲ ਰਿਹਾ ਹੈ, ਉਸ ਵਜ੍ਹਾ ਨੂੰ ਲੱਭਣ ਦੇ ਲਈ ਵੀ ਟੀਮਾਂ ਦਾ ਗਠਨ ਕੀਤਾ ਗਿਆ ਤਾਂ ਜੋ ਪੰਜਾਬ ਵਾਸੀਆਂ ਦੀ ਸਿਹਤ ਨੂੰ ਦਰੁਸਤ ਰੱਖਿਆ ਜਾ ਸਕੇ। Bureau report, Jagbani T V.